ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਜੰਡਿਆਲਾ ਗੁਰੂ ਵਿਖੇ ਪੁਲਿਸ ਤੇ ਹੋਈ ਗੋਲੀਬਾਰੀ ਦੌਰਾਨ ਇੱਕ ਗੈਂਗਸਟਰ ਢੇਰ। ਥਾਣਾ ਮੋਹਕਮਪੁਰਾ ਪੁਲਿਸ ਨੇ 110 ਚਾਈਨਾ ਡੋਰ ਦੇ ਗੱਟੂ ਕੀਤੇ ਬਰਾਮਦ। ਰਾਹੀ ਸਕੀਮ ਤੋਂ ਵਾਂਝੇ ਆਟੋ ਚਾਲਕ ਨਗਰ ਨਿਗਮ ਅੰਮ੍ਰਿਤਸਰ ਵਿਖੇ ਰਾਹੀ ਦਫ਼ਤਰ ਨੂੰ ਕਰ ਸਕਦੇ ਹਨ ਸੰਪਰਕ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਜੰਡਿਆਲਾ ਗੁਰੂ ਵਿਖੇ ਪੁਲਿਸ ਵੱਲੋਂ ਗੈਂਗਸਟਰ ਅੰਮ੍ਰਿਤਪਾਲ ਸਿੰਘ ਅਮਰੀ ਨੂੰ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਤਾਂ ਅਚਾਨਕ ਗੈਂਗਸਟਰਾਂ ਨੇ ਪੁਲਿਸ ਤੇ ਗੋਲੀਬਾਰੀ ਕਰ ਦਿੱਤੀ ਤਾਂ ਪੁਲਿਸ ਵੱਲੋਂ ਆਪਣੇ ਬਚਾਅ ਲਈ ਫਾਇਰਿੰਗ ਦੌਰਾਨ ਗੈਂਗਸਟਰ ਅੰਮ੍ਰਿਤਪਾਲ ਸਿੰਘ ਅਮਰੀ ਮਾਰਿਆ ਗਿਆ। ਇਹ ਜਾਣਕਾਰੀ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸਤਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦਿੱਤੀ। ਇਸ ਦੌਰਾਨ ਐਸਐਸਪੀ ਨੇ ਇਹ ਵੀ ਦੱਸਿਆ ਕਿ ਮਾਰੇ ਗਏ ਗੈਂਗਸਟਰ ਕੋਲੋਂ 2 ਕਿਲੋ ਹੈਰੋਇਨ ਅਤੇ 9 ਐਮਐਮ ਪਿਸਤੌਲ ਸਮੇਤ ਕੁਝ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ। ਜਾਣਕਾਰੀ ਅਨੁਸਾਰ ਇਹ ਗੈਂਗਸਟਰ ਹੈਪੀ ਜੱਟ ਗੈਂਗ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ।
ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ 'ਚ, ਇੱਕ 307 ਦਾ ਕੇਸ ਸੀ, ਜਿਹਦੇ ਵਿੱਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ, ਉਹਨਾਂ 'ਚ ਲੋੜੀਂਦਾ ਸੀਗਾ। ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਦੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਵੀ ਮੈਂ ਹੈਰੋਇਨ ਲੁਕੋਈ ਹੋਈ ਆ, 2 ਕੇਜੀ ਹੈਰੋਇਨ ਸੀਗੀ। ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ ਤਕਰੀਬਨ 8:30, 9 ਵਜੇ ਦੇ ਕਰੀਬ ਜਦੋਂ ਅਸੀਂ ਜਿਹੜਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲੁਕੋਇਆ ਹੋਇਆ ਸੀ। ਇਹਨੇ ਉਸੇ ਵੇਲੇ ਆਪਦੇ ਅਸਲੇ ਨਾਲ ਹੱਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ, ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵੱਜੀ ਇੱਕ ਮੁਲਾਜ਼ਮ ਦੇ ਸਾਡੇ ਦੇ, ਜ਼ਖਮੀ ਹੋ ਗਿਆ। ਇਹ ਹੱਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਆਫੀਸਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ, ਉਹਦਾ ਵੀ ਬਚਾਅ ਹੋ ਗਿਆ। ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉੱਥੇ ਇਹਦੀ ਡੈਥ ਹੋ ਗਈ ਆ। ਤੇ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ। ਐਮਐਮ ਦਾ ਇੰਪੋਰਟਡ ਪਿਸਟਲ ਆ ਜੀ, ਔਰ ਇੱਕ 30 ਬੋਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ, 2 ਕਿਲੋ ਹੈਰੋਇਨ ਮਿਲੀ ਆ। ਇਹਦਾ ਨਾਮ ਅਮਰਜੀਤ ਅਮਰੀ, ਇਹਨੂੰ ਉਰਫ ਲੈਂਬਰ ਕਹਿੰਦੇ ਆ। ਇਹ ਆਪਣਾ ਭੰਗਵਾ ਪਿੰਡ ਆ ਇੱਥੇ ਜੰਡਿਆਲੇ 'ਚ, ਉੱਥੋਂ ਦਾ ਇਹ ਰਹਿਣ ਵਾਲਾ ਹੈ।
ਥਾਣਾ ਮੋਹਕਮਪੁਰਾ ਵੱਲੋਂ ਚਾਈਨਾ ਡੋਰ ਦੇ ਗੱਟੂ ਵੇਚਣ ਵਾਲਾ ਵਿਅਕਤੀ ਸੌਰਵ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 110 ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਗਏ। ਉਕਤ ਦੋਸ਼ੀ ਕੋਲੋਂ ਪੁੱਛਗਿੱਛ ਕਰਕੇ ਇਸ ਧੰਦੇ ਨਾਲ ਜੁੜੇ ਹੋਰ ਵਿਅਕਤੀਆਂ ਬਾਰੇ ਪਤਾ ਲਗਾ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੱਲ੍ਹ ਇੱਕ ਕਰਿਆਨੇ ਦੀ ਦੁਕਾਨ ਵਿੱਚ ਇੱਕ ਯੁਵਕ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗੱਟੂ ਫੜੇ ਆ ਜੀ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 98 ਮਿਤੀ 19/12/23 ਅੰਡਰ ਸੈਕਸ਼ਨ 188 IPC ਥਾਣਾ ਮੋਹਕਮਪੁਰੇ ਵਿਖੇ ਦਰਜ ਕੀਤਾ ਗਿਆ ਜੀ। ਵੈਰੀਫਿਕੇਸ਼ਨ ਚੱਲ ਰਹੀ ਹੈ, ਅਜੇ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੰਨੀ ਕੁ ਇਹਨੇ ਸਪਲਾਈ ਵਗੈਰਾ ਕਰਨੀ ਸੀ, ਇਸ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ। ਇਹਦੇ ਵਿੱਚ ਇਹੋ ਹੀ ਵੀ ਤੁਸੀਂ ਜਿਹੜੀ ਆਮ ਜਿਹੜੀ ਧਾਗੇ ਵਾਲੀ ਜਿਹੜੀ ਡੋਰ ਆ, ਉਹਦੇ ਨਾਲ ਤੁਸੀਂ ਆਪਣੀ ਪਤੰਗਬਾਜ਼ੀ ਕਰੋ ਤੇ ਇਹ ਚਾਈਨਾ ਡੋਰ ਤੋਂ ਵੱਧ ਤੋਂ ਵੱਧ ਗੁਰੇਜ਼ ਕੀਤਾ ਜਾਵੇ ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਨਾ ਵਾਪਰ।
ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਰਾਹੀ ਸਕੀਮ ਚੱਲ ਰਹੀ ਹੈ, ਜਿਸ ਵਿੱਚ ਡੀਜ਼ਲ ਆਟੋ ਚਾਲਕ ਆਪਣੇ ਵਾਹਨ ਨੂੰ ਈ ਆਟੋ ਨਾਲ ਬਦਲ ਸਕਦੇ ਹਨ। ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਹੈ ਅਤੇ ਕਈ ਆਟੋ ਚਾਲਕ ਇਸ ਸਕੀਮ ਦਾ ਹਿੱਸਾ ਬਣੇ ਹਨ। ਈ ਆਟੋ ਦੇ ਰੇਟ ਉੱਪਰ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ, ਜੋ ਕਿ ਜਲਦ ਬੰਦ ਹੋ ਜਾਵੇਗੀ। ਜੋ ਆਟੋ ਚਾਲਕ ਇਸ ਸਕੀਮ ਤੋਂ ਵਾਂਝੇ ਰਹਿ ਗਏ ਹਨ, ਉਹ ਨਗਰ ਨਿਗਮ ਅੰਮ੍ਰਿਤਸਰ ਵਿਖੇ ਰਾਹੀ ਦਫ਼ਤਰ ਨੂੰ ਸੰਪਰਕ ਕਰ ਸਕਦੇ ਹਨ।
ਪਤਾ ਰਾਹੀ ਸਕੀਮ ਦਾ ਮੇਨ ਪਰਪਸ ਇਹ ਹੈਗਾ ਕਿ ਡੀਜ਼ਲ ਆਟੋ ਜਿਹੜੇ ਪ੍ਰਦੂਸ਼ਣ ਕਰਦੇ ਆ, ਉਹਨਾਂ ਨੂੰ ਰਿਪਲੇਸ ਕਰਕੇ ਅਸੀਂ ਈ ਆਟੋ ਸ਼ਹਿਰ ਦੇ ਵਿੱਚ ਚਲਾਈਏ। ਉਸ ਦੇ ਵਿੱਚ 1,25,000 ਦੀ ਸਬਸਿਡੀ ਐਂਡ 15,000 ਸਕ੍ਰੈਪਿੰਗ ਕਾਸਟ ਹੈਗੀ ਆ। ਹੁਣ ਜਿੱਦਾਂ ਕਿ ਸਾਨੂੰ ਪਤਾ ਕਿ ਇਸ ਸਕੀਮ ਦਾ ਜਿਹੜਾ ਟਾਈਮ ਲਿਮਿਟ ਖਤਮ ਹੋ ਰਿਹਾ, ਤਾਂ ਇਸ ਲਈ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਸ ਸਕੀਮ ਦੇ ਵਿੱਚ ਐਨਰੋਲ ਕਰਨ ਲਈ, ਤਾਂ ਕਿ ਸਬਸਿਡੀ ਦਾ ਉਹ ਫਾਇਦਾ ਉਠਾ ਸਕਣ, 31 ਦਸੰਬਰ ਤੱਕ ਦੀ ਟਾਈਮਲਾਈਨ ਦਿੱਤੀ ਹੈ। ਅਸੀਂ ਰਿਕੁਐਸਟ ਇਹ ਵੀ ਕੀਤੀ ਹੈ ਕਿ ਇਸ ਟਾਈਮਲਾਈਨ ਨੂੰ ਹੋਰ ਵਧਾ ਦਿੱਤਾ ਜਾਏ। ਤਾਂ ਸਾਨੂੰ ਆਸ ਆ ਕਿ 3-4 ਮਹੀਨੇ ਸਾਨੂੰ ਹੋਰ। 665 ਬੰਦੇ ਤਾਂ ਜੁੜ ਚੁੱਕੇ ਆ, ਤਾਂ ਅਕੋਰਡਿੰਗ ਟੂ ਸਰਵੇ ਜਿੱਦਾਂ 7000 ਆਟੋ ਚੱਲ ਰਿਹਾ ਹੈ ਡੀਜ਼ਲ ਆਟੋ, ਐਂਡ ਅਸੀਂ ਚਾਹੁੰਦੇ ਹਾਂ ਕਿ ਸਾਰੇ ਆ ਕੇ ਇਸ ਸਕੀਮ ਦਾ ਲਾਭ ਉਠਾਓ, ਕਿਉਂਕਿ ਉਸ ਤੋਂ ਬਾਅਦ ਫਿਰ ਸਬਸਿਡੀ ਨਹੀਂ ਹੋਊਗੀ, ਸਾਨੂੰ ਪੂਰੀ ਕਾਸਟ ਦੇ ਉੱਤੇ ਹੀ ਈ ਆਟੋ ਖਰੀਦਣਾ ਪਵੇਗਾ। ਸਬਸਿਡੀ ਜਿਹੜੀ ਮਿਲ ਰਹੀ ਆ, ਇਹ ਟਾਈਮਲਾਈਨ ਵੱਧ ਜਾਊਗਾ। ਅਸੀਂ ਸਰਕਾਰ ਨੂੰ ਇਹ ਵੀ ਰਿਕੁਐਸਟ ਕਰ ਰਹੇ ਹਾਂ ਕਿ ਸਬਸਿਡੀ ਦੀ ਅਮਾਉਂਟ ਵੀ ਵਧਾਈ ਜਾਏ। ਤਾਂ ਆਉਣ ਵਾਲੇ ਦਿਨਾਂ 'ਚ ਪਿੰਕ ਆਟੋ ਵੀ ਹੋਣਗੇ 200, ਅਸੀਂ ਉਹ ਵੀ ਇੰਟਰੋਡਿਊਸ ਕਰਾਂਗੇ। ਕੈਂਪਸ ਅਤੇ ਕਾਰਨੀਵਲ ਦਾ ਜਿਹੜਾ ਪ੍ਰੋਗਰਾਮ ਉਹ ਰੈਗੂਲਰਲੀ ਮਹੀਨੇ 'ਚ ਅਸੀਂ ਇੱਕ ਵਾਰ ਕਰੀਦਾ। ਕੈਂਪਸ ਰੈਗੂਲਰਲੀ ਲੱਗਦੇ ਆ, ਕਾਰਨੀਵਲ ਵੀ ਹਰ ਮਹੀਨੇ ਅਸੀਂ ਇੱਕ ਵਾਰ ਕਰੀਦਾ, ਉਹ ਚੱਲਦਾ ਰਹੂਗਾ ਇਹ।
ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕਾਰਪੋਰੇਸ਼ਨ ਵੱਲੋਂ ਉਪਰਾਲਾ ਚਲਾਇਆ ਗਿਆ ਸੀਗਾ, ਉਹ ਸੀ ਡੀਜ਼ਲ ਆਟੋ ਨੂੰ ਕਨਵਰਟ ਕਰਨਾ ਈ ਆਟੋ ਵਿੱਚ। 31 ਦਸੰਬਰ ਜਿਹੜੀ ਹੈਗੀ ਹੈ, ਉਹ ਡੇਟ ਫਿਕਸ ਕੀਤੀ ਸੀ ਇਹਨਾਂ ਨੇ ਕਿ ਜੋ ਸਬਸਿਡੀ ਵਗੈਰਾ ਲੈਣੀ ਹੈ, ਉਹ 31 ਦਸੰਬਰ ਤੱਕ ਲੈ ਸਕਦੇ ਆ। ਜੋ ਫਾਇਦਾ ਲੈ ਚੁੱਕੇ ਆ, ਆਟੋ ਚੱਲਦੇ ਪਏ ਆ, ਉਹ ਤੇ ਬਹੁਤ ਵਧੀਆ ਕਰ ਲਿਆ ਉਹਨਾਂ ਲੋਕਾਂ ਨੇ। ਜਿਹੜੇ ਨਹੀਂ ਲੈ ਸਕੇ, ਉਹਨਾਂ ਅੱਗੇ ਅਪੀਲ ਅਸੀਂ ਵੀ ਕਰਦੇ ਹਾਂ ਕਿ ਜਿੰਨਾ ਜਲਦੀ ਹੋ ਸਕੇ ਇਹ ਫਾਇਦਾ ਚੱਕ ਲੈਣ ਇਸ ਸਕੀਮ ਦਾ, ਕਿਉਂਕਿ ਬਾਅਦ ਵਿੱਚ ਹੋ ਸਕਦਾ ਹੈ ਸਕੀਮ ਬੰਦ ਕਰ ਦਿੱਤੀ ਜਾਵੇ ਔਰ ਜੋ ਰਹਿ ਗਏ ਉਹ ਰਹਿ ਹੀ ਜਾਣਗੇ। ਵਧੀਆ ਉਪਰਾਲਾ ਜ਼ਰੂਰ ਸੀਗਾ। ਕਲੀਨ ਸਿਟੀ ਹੋ ਗਈ ਹੈ ਬਿਲਕੁਲ, ਮੌਸਮ ਵੀ ਸਾਫ਼ ਲੱਗਦਾ ਹੈ ਜਦੋਂ ਕਿ ਈ ਆਟੋ ਚੱਲਣਗੇ ਤੇ ਉਹਦੇ ਨਾਲ ਕੋਈ ਪੋਲਿਊਸ਼ਨ ਨਹੀਂ ਹੋਏਗਾ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਹਰਪ੍ਰੀਤ ਕੌਰ ਰੰਧਾਵਾ ਵੱਲੋਂ ਕੇਂਦਰੀ ਜੇਲ੍ਹ ਅੰਮ੍ਰਿਤਸਰ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਦੇ ਨਾਲ ਰਸ਼ਪਾਲ ਸਿੰਘ ਅਤੇ ਅਮਿਤ ਮਲਹਨ ਵੀ ਮੌਜੂਦ ਸਨ। ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਅਤੇ ਸੰਤ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਸਦਕਾ ਨਵੀਂ ਬਣਾਈ ਜਾ ਰਹੀ ਕਾਰ ਪਾਰਕਿੰਗ ਅਤੇ ਲੰਗਰ ਹਾਲ ਦੀ ਇਮਾਰਤ ਤੇ ਲੈਂਟਰ ਪਾਇਆ ਗਿਆ। ਇਸ ਮੌਕੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਗ੍ਰੰਥੀ ਭਾਈ ਦਿਲਬਾਗ ਸਿੰਘ ਨੇ ਗੁਰੂ ਚਰਨਾਂ 'ਚ ਅਰਦਾਸ ਕੀਤੀ, ਉਪਰੰਤ ਲੈਂਟਰ ਪਾਉਣ ਦੀ ਸੇਵਾ ਆਰੰਭ ਹੋਈ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰ ਬਾਵਾ ਸਿੰਘ ਗੁਮਾਨਪੁਰਾ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਹਰਪ੍ਰੀਤ ਸਿੰਘ, ਮੀਤ ਮੈਨੇਜਰ ਜਸਬੀਰ ਸਿੰਘ, ਇੰਚਾਰਜ ਤਰਵਿੰਦਰ ਸਿੰਘ ਮੋਨੂ, ਇੰਚਾਰਜ ਬਲਦੇਵ ਸਿੰਘ ਧੁੰਨ, ਬਾਬਾ ਅਵਤਾਰ ਸਿੰਘ ਭੂਰੀ ਵਾਲੇ ਸਮੇਤ ਸੰਗਤਾਂ ਮੌਜੂਦ ਸਨ।
ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਜੋ ਸੰਪਰਦਾਇਕ ਕਾਰ ਸੇਵਾ ਸੰਤ ਭੂਰੀ ਵਾਲਿਆਂ ਵੱਲੋਂ ਇੱਥੇ ਕਾਰ ਪਾਰਕਿੰਗ, ਬੇਸਮੈਂਟ ਅਤੇ ਲੰਗਰ ਹਾਲ ਦੀਆਂ ਸੇਵਾਵਾਂ ਚੱਲ ਰਹੀਆਂ ਹਨ, ਉਸ ਦਾ ਅੱਜ ਬੇਸਮੈਂਟ ਦਾ ਜਿਹੜਾ ਲੈਂਟਰ ਹੈ, ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਰੰਭ ਕੀਤਾ ਗਿਆ। ਅਨੇਕਾਂ ਸੰਗਤਾਂ ਦੂਰਾਂ ਦੁਰੇਡਿਆਂ ਤੋਂ ਆ ਕੇ ਗੁਰੂ ਘਰ ਵਿੱਚ ਸੇਵਾ ਕਰਕੇ ਲਾਭ ਪ੍ਰਾਪਤ ਕਰ ਰਹੀਆਂ ਹਨ। ਦਾਸ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਵੀ ਆਪ ਇਸ ਮਹਾਨ ਸੇਵਾ ਵਿੱਚ ਤਨ ਮਨ ਧਨ ਦਾ ਸਹਿਯੋਗ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਅਸਥਾਨ ਦੇ ਜੋ ਕਾਰ ਪਾਰਕਿੰਗ ਦੀ ਅਤੇ ਬੇਸਮੈਂਟ ਦੇ ਲੈਂਟਰ ਪੈ ਰਹੇ ਹਨ ਸੰਪਰਦਾ ਭੂਰੀ ਵਾਲਿਆਂ ਵੱਲੋਂ, ਅੱਜ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਕਿ ਬਾਬਾ ਜੀ ਨੇ ਅਪਾਰ ਬਖਸ਼ਿਸ਼ ਕਰਕੇ, ਮਿਹਰ ਕਰਕੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਇੱਥੇ ਬਾਬਾ ਜੀ ਦੇ ਦਰ ਦੇ ਉੱਤੇ ਸੇਵਾ ਕਰਕੇ ਆਪਣਾ ਤਨ ਮਨ ਨਿਹਾਲ ਕਰ ਰਹੇ ਹਾਂ। ਸੰਗਤਾਂ ਨੂੰ ਵੀ ਬੇਨਤੀ ਹੈ ਕਿ ਜੋ ਮਹਾਨ ਸੇਵਾ ਦੇ ਕੁੰਭ ਚੱਲ ਰਹੇ ਹਨ, ਉਸ ਵਿੱਚ ਤਨ ਮਨ ਧਨ ਨਾਲ ਸੇਵਾ ਕਰਕੇ ਆਪਣੇ ਲੋਕ ਸੁਖੀ ਪਰਲੋਕ ਸੁਹੇਲੇ ਕਰੋ ਜੀ।
ਸੋ ਅੱਜ ਬੜੇ ਅਸੀਂ ਵਡਭਾਗੇ ਹਾਂ ਕਿ ਸਾਨੂੰ ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਕਾਰ ਪਾਰਕਿੰਗ ਦੇ ਜੋ ਲੈਂਟਰ ਮਹਾਂਪੁਰਸ਼ ਪਾ ਰਹੇ ਆ, ਉਹਦੇ ਵਿੱਚ ਸੇਵਾ ਕਰਕੇ ਅਸੀਂ ਆਪਣੇ ਆਪ ਨੂੰ ਬੜੇ ਵਡਭਾਗੇ ਗਿਣਦੇ ਹਾਂ। ਸੋ ਸਤਿਗੁਰ ਕਿਰਪਾ ਕਰਨ, ਇਸ ਤਰ੍ਹਾਂ ਸਾਡੇ ਕੋਲ ਸੇਵਾ ਜਿਹੜੀ ਹੈ ਉਹ ਲੈਂਦੇ ਰਹਿਣ। ਸੋ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਕਿ ਵੱਧ ਵੱਧ ਤੋਂ ਵੱਧ ਕੇ ਹਿੱਸਾ ਪਾ ਕੇ ਸੇਵਾ ਦੇ ਵਿੱਚ ਆਪਣਾ ਜੀਵਨ ਸਫਲ ਕਰਨ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਵੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਚਾਟੀਵਿੰਡ ਚੌਂਕ ਵਿਖੇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਪਿਛਲੇ ਸਮੇਂ ਤੋਂ ਕਾਰ ਸੇਵਾ ਚੱਲ ਰਹੀ ਹੈ। ਅੱਜ ਵੀ ਇਸੇ ਤਹਿਤ ਹੀ ਲੈਂਟਰ ਪਾਉਣ ਦੀ ਕਾਰ ਸੇਵਾ ਆਰੰਭੀ ਗਈ। ਗੱਲਬਾਤ ਕਰਦਿਆਂ ਹੋਇਆਂ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲਿਆਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਜੋ ਕਾਰ ਸੇਵਾ ਚੱਲ ਰਹੀ ਹੈ, ਉਸ ਵਿੱਚ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। Amritsar fastway khabarnama ਲਈ ਰਕੇਸ਼ ਕੁਮਾਰ।
ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਅਤੇ ਹਵਾਈ ਉਡਾਨਾਂ ਲਈ ਸੁਰੱਖਿਅਤ ਬਣਾਉਣ ਵਾਸਤੇ ਬਣਾਈ ਗਈ ਏਅਰਫੀਲਡ ਵਾਤਾਵਰਣ ਮੈਨੇਜਮੈਂਟ ਕਮੇਟੀ ਦੀ ਮੀਟਿੰਗ ਨੂੰ ਸੰਬੋਧਨ ਕਰਦੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਕਿਹਾ ਕਿ ਹਵਾਈ ਅੱਡੇ ਉੱਤੇ ਉਡਾਨਾਂ ਦੀ ਸੁਰੱਖਿਅਤ ਆਵਾਜਾਈ ਲਈ ਜ਼ਰੂਰੀ ਹੈ ਕਿ ਇਸ ਇਲਾਕੇ ਤੋਂ ਪੰਛੀਆਂ ਨੂੰ ਦੂਰ ਰੱਖਿਆ ਜਾਵੇ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਸਿਟੀਜ਼ਨ ਸੈੱਲ ਦੀ ਮੀਟਿੰਗ ਯਸ਼ਪਾਲ ਸ਼ੋਰੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਨਵ ਨਿਯੁਕਤ ਪ੍ਰਭਾਰੀ ਕੇਡੀ ਭੰਡਾਰੀ ਅਤੇ ਸਹਿ ਪ੍ਰਭਾਰੀ ਵਿਜੇ ਸਿੰਗਲਾ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਸ ਮੌਕੇ ਸੰਗਠਨ ਨੂੰ ਹੋਰ ਮਜ਼ਬੂਤ ਕਰਨ ਲਈ ਵਿਚਾਰ ਚਰਚਾ ਕੀਤੀ ਗਈ ਅਤੇ ਨਿਯੁਕਤੀ ਪੱਤਰ ਵੀ ਵੰਡੇ ਗਏ। ਇਸ ਮੌਕੇ ਜ਼ਿਲ੍ਹਾ ਬੀਜੇਪੀ ਸ਼ਹਿਰੀ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸੈੱਲ ਦੇ ਮਹਾਸਚਿਵ ਵਿਨੋਦ ਖੰਨਾ, ਜੋਗਿੰਦਰਪਾਲ ਸ਼ਰਮਾ ਸਮੇਤ ਕਈ ਮੈਂਬਰ ਮੌਜੂਦ ਸਨ।
ਔਰ ਸਾਡੇ ਨਏ ਪ੍ਰਭਾਰੀ ਕੇਡੀ ਭੰਡਾਰੀ ਜੀ ਔਰ ਸਹਿ ਪ੍ਰਭਾਰੀ ਵਿਜੇ ਸਿੰਗਲਾ ਜੀ ਇੱਥੇ ਪਹਿਲੀ ਵਾਰ ਆਏ ਸਨ। ਉਹਨਾਂ ਦੀ ਇੰਟਰੋਡਕਟਰੀ ਇੱਕ ਮੀਟਿੰਗ ਸੀ ਇਹ ਨਾਲ। ਉਸ ਦੇ ਨਾਲ ਨਾਲ ਸਾਡੇ ਸੀਨੀਅਰ ਸਿਟੀਜ਼ਨ ਸੈੱਲ ਜਿਹੜਾ ਇੱਥੇ ਬਣਾਇਆ ਗਿਆ, ਜਿਹਦੀ ਸਭ ਨੂੰ ਵਧਾਈ ਵੀ ਦਿੱਤੀ ਗਈ ਹੈ ਔਰ ਸਾਨੂੰ ਉਮੀਦ ਹੈ ਕਿ ਇਹ ਸੈੱਲ ਜਿਹੜਾ ਹੈ ਬਹੁਤ ਅੱਛੇ ਤਰੀਕੇ ਨਾਲ ਅੰਮ੍ਰਿਤਸਰ 'ਚ ਕੰਮ ਕਰੇਗਾ।
ਵਧੀਆ ਡਿਪਟੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਕਮ ਕਾਰਜਕਾਰੀ ਮੈਜਿਸਟ੍ਰੇਟ ਮਨਮੋਹਨ ਸਿੰਘ ਔਲਖ ਵੱਲੋਂ ਜਾਬਤਾ ਫੌਜਦਾਰੀ ਸੰਹਿਤਾ 1973 ਦੀ ਧਾਰਾ 144 ਅਧੀਨ ਪ੍ਰਾਪਤ ਹੋਏ ਅਧਿਕਾਰਾਂ ਦੀ ਵਰਤੋਂ ਕਰਦਿਆਂ ਹੋਇਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਅਧੀਨ ਪੈਂਦੇ ਥਾਣਿਆਂ ਦੇ ਏਰੀਆ ਵਿੱਚ ਕਿਰਾਏਦਾਰ ਦੀ ਸੂਚਨਾ ਥਾਣੇ ਵਿੱਚ ਦੇਣ ਸੰਬੰਧੀ, ਪੀਜੀ ਦੀ ਰਜਿਸਟ੍ਰੇਸ਼ਨ ਕਰਵਾਉਣ ਸੰਬੰਧੀ, ਮੋਟਰਸਾਈਕਲਾਂ ਦੇ ਸਲੈਂਸਰਾਂ ਵਿੱਚ ਫੇਰਬਦਲ ਨਾ ਕਰਨ ਸੰਬੰਧੀ, ਅਸਲਾ ਭੰਡਾਰ ਵੱਲਾ ਦੇ ਆਲੇ ਦੁਆਲੇ 1000 ਗਜ ਦੇ ਖੇਤਰ ਵਿੱਚ ਜਲਨਸ਼ੀਲ ਪਦਾਰਥਾਂ ਦੀ ਵਰਤੋਂ ਅਤੇ ਅਣਅਧਿਕਾਰਿਤ ਉਸਾਰੀਆਂ ਕੀਤੀਆਂ ਸੰਬੰਧੀ ਹੁਕਮ ਜਾਰੀ ਕੀਤੇ ਗਏ ਹਨ।
ਕੇਂਦਰ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਦੇਸ਼ ਵਾਸੀਆਂ ਨੂੰ ਵੱਖ-ਵੱਖ ਸਕੀਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਵਿਕਸਿਤ ਭਾਰਤ ਦੇ ਤਹਿਤ ਮਿਨੀ ਟਰੱਕ ਚਲਾਏ ਗਏ ਹਨ, ਜਿਨ੍ਹਾਂ ਵਿੱਚ ਆਡੀਓ ਅਤੇ ਵੀਡੀਓ ਦੀ ਸਹੂਲਤ ਹੈ ਅਤੇ ਸਰਕਾਰ ਵੱਲੋਂ ਚਲਾਈਆਂ ਗਈਆਂ ਵੱਖ-ਵੱਖ ਸਕੀਮਾਂ ਬਾਰੇ ਦੱਸਿਆ ਅਤੇ ਵਿਖਾਇਆ ਜਾ ਰਿਹਾ ਹੈ। ਸਰਕਾਰ ਵੱਲੋਂ ਵਧੀਆ ਉਪਰਾਲਾ ਹੈ ਅਤੇ ਲੋਕਾਂ ਨੂੰ ਇਸ ਤੋਂ ਫਾਇਦਾ ਚੁੱਕਣਾ ਚਾਹੀਦਾ ਹੈ।
ਇੱਕ ਗ੍ਰਾਮ ਸਵਰਾਜ ਅਭਿਆਨ ਸ਼ੁਰੂ ਕੀਤਾ ਸੀ ਮਿਲ ਕੇ ਇਸ।
ਜਿੱਦਾਂ ਕਿ ਅਸੀਂ ਦੇਖਿਆ ਕਿ PM ਵਿਕਾਸ ਯਾਤਰਾ ਜਿਹੜੀ ਕਿ ਕਾਰਪੋਰੇਸ਼ਨ ਤੋਂ ਸ਼ੁਰੂ ਹੋ ਰਹੀ ਆ, ਐਂਡ ਇਹਦੇ ਵਿੱਚ ਬੇਸਿਕਲੀ ਇਹ ਹੈ ਕਿ ਗੌਰਮੈਂਟ ਆਫ ਇੰਡੀਆ ਦੀਆਂ ਜਿਹੜੀਆਂ ਵੇਰੀਅਸ ਸਕੀਮ ਆ, ਜਿੱਦਾਂ ਕਿ PM Svanidhi, PM Svanidhi 2 Samriddhi, PM Awas Yojana, ਤਾਂ ਹੋਰ ਜਿਹੜੀਆਂ ਵੀ ਗੌਰਮੈਂਟ ਆਫ ਇੰਡੀਆ the schemes ਹੈਗੀਆਂ, ਜਿਹੜਾ ਅਸੀਂ ਰਲ ਕੇ ਪੰਜਾਬ ਸਰਕਾਰ ਨਾਲ ਇੰਪਲੀਮੈਂਟ ਕਰ ਰਹੇ ਆ, ਉਹਦੇ ਲਈ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਏ। ਇਸ ਲਈ ਇੱਕ ਵੈਨ ਦਾ ਉਪਰਾਲਾ ਕੀਤਾ, ਜਿਹਦੇ ਵਿੱਚ ਵੀਡੀਓ ਵੀ ਹੈਗੀ ਆ ਜਿਹੜਾ ਇਸ ਨੂੰ ਐਕਸਪਲੇਨ ਕਰਦੇ ਹੈਗੇ, ਐਂਡ ਸਾਡੇ ਕਮਿਊਨਿਟੀ ਮੋਟੀਵੇਟਰਸ ਵੀ ਹੈਗੇ ਜਿਹੜੇ ਇਸ ਵੈਨ ਦੇ ਨਾਲ ਜਾਣਗੇ। ਇਹ ਸ਼ਹਿਰ ਦੀਆਂ ਵੱਖ-ਵੱਖ ਲੋਕੇਸ਼ਨਸ, 20 ਲੋਕੇਸ਼ਨਸ ਹਜੇ ਆਇਡੈਂਟੀਫਾਈ ਕੀਤੀਆਂ। ਇਹਦੇ ਵਿੱਚ ਹੋਰ ਵੀ ਅਸੀਂ ਐਡ ਕਰਾਂਗੇ ਜਿਹੜੇ ਇੱਕ ਮਹੀਨੇ ਵੇਰੀਅਸ ਲੋਕੇਸ਼ਨਸ 'ਤੇ ਇਸ ਦਾ ਪ੍ਰਚਾਰ ਕਰਨਗੇ ਐਂਡ ਲੋਕਾਂ ਨੂੰ ਜਾਗਰੂਕ ਕਰਨਗੇ ਤਾਂ ਕਿ ਵੱਧ ਤੋਂ ਵੱਧ ਐਨਰੋਲਮੈਂਟ ਇਸ ਸਕੀਮ ਦੇ ਅੰਡਰ ਹੋ ਸਕੇ।
ਇਹ ਸਾਡੇ ਯਸ਼ਸਵੀ ਤੇ ਤਪਸਵੀ ਹਰਮਨ ਪਿਆਰੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਸ਼੍ਰੇਣੀ 'ਚ ਹਰ ਪਹਿਲੇ ਵਿਅਕਤੀ ਤੋਂ ਲੈ ਕੇ ਅਖੀਰਲਾ ਵਿਅਕਤੀ ਤੱਕ ਨੂੰ ਉਹਨਾਂ ਨੇ ਸੁਵਿਧਾਵਾਂ ਦਿੱਤੀਆਂ ਔਰ ਜੋ ਸੁਵਿਧਾਵਾਂ ਦਿੱਤੀਆਂ ਉਹਨਾਂ ਨੂੰ ਸਾਰੇ ਹਿੰਦੁਸਤਾਨ ਵਿੱਚ ਇੱਕ ਤੇ ਲੋਕਾਂ ਨੂੰ ਅਵੇਅਰਨੈਸ ਕਿ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੱਤੀਆਂ, ਤੇ ਨੰਬਰ 2 ਕਈ ਲੋਕ ਐਸੇ ਵਾਂਝੇ ਰਹਿ ਗਏ ਆ ਜਿਹੜੇ ਘਰ ਬੈਠੇ ਰਹਿ ਗਏ, ਉਹਨਾਂ ਨੂੰ ਪਤਾ ਹੀ ਨਹੀਂ। ਭਾਵੇਂ ਉਹ ਆਵਾਸ ਯੋਜਨਾ ਹੈ, 1,75,000 ਤੱਕ ਦੀ ਹਰ ਇੱਕ ਉਹ ਵਿਅਕਤੀ ਜਿਹੜਾ ਆਪਣਾ ਮਕਾਨ ਆਪ ਨਹੀਂ ਬਣਾ ਸਕਦਾ, 1,75,000 ਤੱਕ ਦੀ ਗ੍ਰਾਂਟ ਉਹਨੂੰ ਫ੍ਰੀ ਆਫ ਕਾਸਟ ਦੇ ਰਹੇ ਆ। ਲੱਖਾਂ ਰੁਪਏ ਲੋਨ ਉਹ ਆਪਣੇ ਜਿਹੜਾ ਗਰੀਬ ਆਦਮੀ ਹੈ, ਜਿਹੜਾ ਕੋਈ ਆਪ ਕਾਰੋਬਾਰ ਚੁੱਕਣਾ ਚਾਹੀਦਾ, ਅੱਜ ਰੇਹੜੀਆਂ ਫੜੀਆਂ ਵਾਸਤੇ ਜਾਂ ਕੋਈ ਹੋਰ ਵੀ ਚਾਹਵਾਨ ਹੈ, 10,000 ਰੁਪਏ ਦਾ ਲੋਨ ਕੋਈ ਵੀ ਲੈ ਜਾਏ, ਉਹਨੂੰ ਕੋਈ ਵੀ ਨਾ ਉਹਨੂੰ ਸਿਬਲ ਦੀ ਲੋੜ ਹੈ, ਨਾ ਉਹਨੂੰ ਕਿਸੇ ਗਰੰਟੀ ਦੀ ਲੋੜ ਹੈ। ਉਹਦਾ ਗਰੰਟਰ ਕੌਣ ਹੈ? ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ। ਸੋ ਇਹ ਸਕੀਮਾਂ, ਅਨੇਕਾਂ ਸਕੀਮਾਂ, ਭਾਵੇਂ ਆਯੁਸ਼ਮਾਨ ਸਕੀਮ ਹੈ, ਹਰ ਉਹ ਸਕੀਮ ਜਿਹੜੀ ਪ੍ਰਧਾਨ ਮੰਤਰੀ ਜੀ ਨੇ 100 ਤੋਂ ਵੱਧ ਸਕੀਮਾਂ ਨੇ ਜਿਹੜੇ ਆਮ ਗਰੀਬ ਵਿਅਕਤੀਆਂ ਵਾਸਤੇ, ਪਰ ਹਰ ਇੱਕ ਨੂੰ ਪਤਾ ਨਹੀਂ। ਲੋਕੀ ਘਰੇ ਹਰ ਇੱਕ ਨੂੰ ਜੇ ਤਾਂ ਕੋਈ ਅਵੇਅਰ ਹੈ ਉਹਨੂੰ ਲੋਕਾਂ ਨੇ ਦੱਸਤਾ, ਪਰ ਇਹ ਜੋ ਸਾਡੇ ਪ੍ਰਧਾਨ ਮੰਤਰੀ ਦੀ ਇੱਕ ਖਾਹਿਸ਼ ਹੈ ਵੀ ਆਪਾਂ ਕੋਈ ਵੀ ਵਿਅਕਤੀ ਉਹਨੂੰ ਵਾਂਝੇ ਨਹੀਂ ਰਹਿਣ ਦੇਣਾ ਇਸ ਸਕੀਮਾਂ ਤੋਂ, ਉਹਨੂੰ ਆਪਣੇ ਘਰ ਤੋਂ ਬਗੈਰ ਨਹੀਂ ਰਹਿਣ ਦੇਣਾ। ਉਹਨੂੰ ਭਾਵੇਂ ਉਜਲਾ ਸਕੀਮ ਦੇ ਤਹਿਤ ਹਰ ਇੱਕ ਘਰ ਦੇ ਘਰ ਗੈਸ ਸਿਲੰਡਰ ਵਗੈਰਾ ਆਵੇ, ਗੈਸ ਸਿਲੰਡਰ ਆਵੇ, ਚੁੱਲ੍ਹਾ ਆਵੇ, ਤਾਂ ਕਿ ਉਹਦੀ ਜੀਵਨ ਜਿਹੜਾ ਸੁਖਾਲਾ ਬਣਾਉਣ ਵਾਸਤੇ ਉਹਨਾਂ ਵਿਅਕਤੀਆਂ ਤੱਕ ਹੁਣ ਘਰ ਘਰ ਪਹੁੰਚ ਕਰਨ ਵਾਸਤੇ ਹਰ ਇੱਕ ਇਲਾਕੇ ਦੇ ਵਿੱਚ ਇਹ ਵੈਨ ਔਰ ਇਹ ਸਾਰਾ ਸੈਟਅਪ ਜਾਏਗਾ, ਜਿਹਦੇ ਵਿੱਚ ਇਹ ਸਾਰੇ ਜਿੰਨੇ ਵੀ ਤੁਸੀਂ ਅੱਜ ਲੱਗੇ ਡਰਾਅਰਸ ਲੱਗੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਦੱਸਣਾ ਹੈ। ਜਿਹੜੇ ਤੇ ਵਿਅਕਤੀਆਂ ਨੇ ਉਹਦਾ ਫਾਇਦਾ ਉਠਾਉਣਾ ਹੈ, ਉਹ ਉੱਥੇ ਫਾਰਮ ਭਰਨ ਔਰ ਉਹਨਾਂ ਨੂੰ ਘਰ ਬੈਠੇ, ਇਹ ਇੱਕ ਪ੍ਰਧਾਨ ਮੰਤਰੀ ਨੇ ਸਕੀਮ ਦਿੱਤੀ ਹੈ। ਅੱਜ ਉਹਨਾਂ ਦੇ ਘਰ ਪ੍ਰਧਾਨ ਮੰਤਰੀ ਆ ਰਹੇ ਆ, ਉਹਨਾਂ ਨੂੰ ਸਕੀਮਾਂ ਵਾਸਤੇ ਅਵੇਅਰ ਕਰਨ, ਨਾਲੇ ਉਹਨਾਂ ਦੇ ਉੱਥੇ ਹੀ ਫਾਰਮ ਭਰਨ, ਉਹਨਾਂ ਦੇ ਮਸਲੇ ਹੱਲ ਕਰਨ।
ਵਿਕਸਿਤ ਭਾਰਤ ਦੇ ਤਹਿਤ ਪ੍ਰਧਾਨ ਮੰਤਰੀ ਦੀ ਯੋਜਨਾ ਸੀ ਕਿ ਹਰ ਇਨਸਾਨ ਨੂੰ, ਹਰ ਸ਼ਹਿਰ ਵਾਸੀ ਨੂੰ ਔਰ ਹਰ ਦੇਸ਼ ਵਾਸੀ ਨੂੰ ਫਾਇਦਾ ਮਿਲ ਸਕੇ ਉਹਨਾਂ ਦੀ ਸਕੀਮਸ ਦਾ, ਜਿਹੜਾ ਕਿ ਉਹਨਾਂ ਨੇ ਸਕੀਮਸ ਕੱਢੀਆਂ ਹਨ। ਐਸੇ ਸਕੀਮ ਦੇ ਤਹਿਤ ਔਰ ਇਨਫੋਰਮੇਟਿਵ ਮੋਡਿਊਲ ਦੇ ਤਹਿਤ ਇਹ ਕੁਝ ਗੱਡੀਆਂ ਚਲਾਈਆਂ ਗਈਆਂ ਨੇ, ਜਿਹੜੀਆਂ ਕਿ ਆਲ ਓਵਰ ਇੰਡੀਆ ਚੱਲ ਰਹੀਆਂ ਹਨ ਔਰ ਜਿਹਦੇ 'ਚੋਂ ਦੋ ਗੱਡੀਆਂ ਜਿਹੜੀਆਂ ਪੰਜਾਬ ਨੇ। 20 ਤਰੀਕ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਦਫ਼ਤਰ ਤੋਂ ਇਹ ਗੱਡੀ ਦਾ ਇੱਕ ਰੂਟ ਬਣਿਆ, ਜਿਹਦੇ ਵਿੱਚ ਲੋਕਾਂ ਦੇ ਇਲਾਕਿਆਂ ਵਿੱਚ ਜਾ ਜਾ ਕੇ ਵੱਖ-ਵੱਖ ਕਾਲਨੀਜ਼ ਦੇ ਵਿੱਚ ਇਹ ਅਵੇਅਰਨੈਸ ਪ੍ਰੋਗਰਾਮਸ ਦੇਣਗੇ ਕਿ ਜੋ ਇਹਨਾਂ ਦੀ ਸਕੀਮ ਸੀਗੀਆਂ ਆਲ ਓਵਰ ਇੰਡੀਆ, ਉਹ ਕਿਵੇਂ ਲੈ ਸਕਦੇ ਆ ਔਰ ਜੋ ਰਹਿ ਗਏ ਆ, ਉਹ ਨਵੇਂ ਫਾਰਮਸ ਕਿਵੇਂ ਭਰ ਸਕਦੇ ਆ। ਇਨਕੰਪਲੀਟ ਅਗਰ ਫਾਰਮਸ ਹੈਗੇ ਨੇ, ਉਹ ਵੀ ਇਹ ਹੈਲਪ ਕਰਨਗੇ ਔਰ ਅਵੇਅਰਨੈਸ ਪ੍ਰੋਪਰ ਇਹ ਦੇਣਗੇ ਕਿ ਜੋ ਵੀ ਫਾਇਦਾ ਚੱਕ ਸਕਦਾ ਹੈ ਇਹ ਸਕੀਮਸ ਦਾ, ਉਹ ਜ਼ਰੂਰ ਚੁੱਕੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਸਵਦੇਸ਼ ਦਰਸ਼ਨ ਦੇ ਦੂਸਰੇ ਪੜਾਅ ਵਿੱਚ ਸਰਕਾਰ ਵੱਲੋਂ ਸੈਲਾਨੀਆਂ ਲਈ ਬਿਹਤਰ ਵਾਤਾਵਰਣ ਅਤੇ ਵਧੀਆ ਮੁੱਢਲਾ ਢਾਂਚਾ ਮੁਹੱਈਆ ਕਰਵਾਉਣ ਲਈ ਕੀਤੀ ਜਾ ਰਹੀ ਪਹਿਲ ਵਿੱਚ ਤਰਜੀਹ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦੇ ਰਸਤਿਆਂ ਨੂੰ ਬਿਹਤਰ ਬਣਾਉਣਾ ਅਤੇ ਅਟਾਰੀ ਸਰਹੱਦ ਉੱਤੇ ਜਾਂਦੇ ਸੈਲਾਨੀਆਂ ਲਈ ਚੰਗੀਆਂ ਸਹੂਲਤਾਂ ਦੇਣਾ ਹੈ, ਤਾਂ ਕਿ ਸ਼ਹਿਰ ਵਿੱਚ ਆਉਣ ਵਾਲੇ ਲੋਕਾਂ ਨੂੰ ਵਧੀਆ ਵਾਤਾਵਰਣ ਮੁਹੱਈਆ ਕਰਵਾਇਆ ਜਾ ਸਕੇ। ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਇਹ ਪ੍ਰਗਟਾਵਾ ਸਵਦੇਸ਼ ਦਰਸ਼ਨ ਸੰਬੰਧੀ ਹੋਣ ਵਾਲੇ ਕੰਮਾਂ ਬਾਰੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਦੇ ਕੀਤਾ। ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਕੈਂਟੋਨਮੈਂਟ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ 10 ਚੋਰੀ ਦੀਆਂ ਐਕਟਿਵਾ ਸਕੂਟੀਆਂ, 70 ਗ੍ਰਾਮ ਹੈਰੋਇਨ ਅਤੇ 40 ਚਾਈਨਾ ਡੋਰ ਗੱਟੂ ਬਰਾਮਦ ਕੀਤੇ ਗਏ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਮਹਾਂ ਸਿੰਘ ਚੌਂਕ ਵਿਖੇ ਟ੍ਰੈਫਿਕ ਸਿਗਨਲ ਬੰਦ, ਲੋਕ ਪਰੇਸ਼ਾਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy baby, बंदा थोड़ा crack है। जानलेवा जानलेवा razor मेरा swag है। Let me make you move। Let me make you move। Call me bad boy baby, बंदा थोड़ा crack है। जानलेवा जानलेवा razor मेरा swag है।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਦੇ ਮਹਾਨ ਸਿੰਘ ਗੇਟ ਚੌਂਕ ਦੇ ਵਿੱਚ ਟ੍ਰੈਫਿਕ ਲਾਈਟਾਂ ਜੋ ਕਿ ਕਾਫੀ ਲੰਮੇ ਸਮੇਂ ਤੋਂ ਖਰਾਬ ਸਨ ਅਤੇ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਰਾਬ ਟ੍ਰੈਫਿਕ ਲਾਈਟਾਂ ਕਾਰਨ ਚੌਂਕ ਵਿੱਚ ਜਾਮ ਲੱਗ ਜਾਂਦੇ ਹਨ ਅਤੇ ਹਾਦਸਿਆਂ ਦਾ ਕਾਰਨ ਵੀ ਬਣਦੇ ਹਨ। ਲੋਕਾਂ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਇਹਨਾਂ ਟ੍ਰੈਫਿਕ ਲਾਈਟਾਂ ਨੂੰ ਜਲਦ ਤੋਂ ਜਲਦ ਠੀਕ ਕਰੇ ਤਾਂ ਜੋ ਸ਼ਹਿਰ ਵਾਸੀਆਂ ਦੀਆਂ ਮੁਸ਼ਕਿਲਾਂ ਹੱਲ ਹੋ ਸਕਣ।
ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਚੌਂਕ ਹੈ, ਜਿਸ ਨੂੰ ਕਿ ਮਹੰਤ ਸਿੰਘ ਗੇਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਔਰ ਇਸ ਚੌਂਕ ਦੀ ਗੱਲ ਕਰ ਲਈਏ ਕਿ ਭਾਰੀ ਟ੍ਰੈਫਿਕ ਜਾਮ ਇਸ ਚੌਂਕ ਵਿੱਚ ਰਹਿੰਦਾ ਹੈ ਤੇ ਕਾਫੀ ਆਵਾਜਾਈ ਜਿਹੜੀ ਬੇਸ਼ੁਮਾਰ ਹੈ ਇਸ ਚੌਂਕ ਦੇ ਵਿੱਚ ਹੁੰਦੀ ਹੈ। ਕੁਛ ਹੀ ਕਦਮਾਂ ਤੇ ਬੱਸ ਸਟੈਂਡ ਹੈ ਤੇ ਐਸੇ ਹੀ ਥਾਂ ਦੇ ਉੱਤੋਂ ਇੱਕ ਰਸਤਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ। ਲੱਖਾਂ ਦੀ ਤਾਦਾਦ ਵਿੱਚ ਰੋਜ਼ਾਨਾ ਜਿਹੜੇ ਸ਼ਰਧਾਲੂ ਨੇ ਇਸ ਰੋਡ ਤੋਂ ਉਧਰ ਨੂੰ ਜਾਂਦੇ ਨੇ। ਪਰ ਜੇ ਚੌਂਕ ਦੀ ਗੱਲ ਕਰ ਲਈਏ, ਟ੍ਰੈਫਿਕ ਸਿਗਨਲ ਬਿਲਕੁਲ ਕਾਫੀ ਲੰਬੇ ਸਮੇਂ ਤੋਂ ਬੰਦ ਨੇ। ਲੋਕਾਂ ਨੂੰ ਜਿੱਥੇ ਪਰੇਸ਼ਾਨੀ ਆਉਂਦੀ ਹੈ ਸੜਕ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਲਈ, ਐਕਸੀਡੈਂਟ ਵੀ ਹੁੰਦੇ ਨੇ, ਭਾਰੀ ਜਾਮ ਵੀ ਲੱਗਦਾ ਹੈ। ਉੱਥੇ ਹੀ ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਟ੍ਰੈਫਿਕ ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ। ਪਹਿਲ ਦੇ ਆਧਾਰ ਦੇ ਉੱਤੇ ਜਿਹੜੇ ਸਿਗਨਲ ਇੱਥੇ ਬੰਦ ਪਏ ਨੇ, ਉਹਨਾਂ ਨੂੰ ਕਿਤੇ ਚਾਲੂ ਕਰਾਇਆ ਜਾਵੇ, ਤਾਂ ਜੋ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਕੋਈ ਖਿਲਵਾੜ ਨਾ ਹੋਵੇ ਤੇ ਜਿਹੜੇ ਰੂਲ ਹੈ, ਰੂਲ ਐਂਡ ਰੈਗੂਲੇਸ਼ਨ ਵਧੀਆ ਤਰੀਕੇ ਨਾਲ ਚੱਲ ਸਕਣ, ਤਾਂ ਜੋ ਲੋਕਾਂ ਨੂੰ ਵੀ ਕੋਈ ਸਮੱਸਿਆ ਨਾ ਆਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Bishop ਸੰਤ ਬਲਵਿੰਦਰ ਜੌਨ ਦੀ ਅਗਵਾਈ ਵਿੱਚ ਕ੍ਰਿਸਮਸ ਡੇ ਵਿਸ਼ਾਲ ਮਸੀਹ ਸੰਮੇਲਨ ਚਬਾਲ ਰੋਡ ਚੌਧਰੀ ਫਾਰਮ ਵਿਖੇ ਕਰਵਾਇਆ ਗਿਆ, ਜਿਸ ਵਿੱਚ ਇੰਟਰਨੈਸ਼ਨਲ ਮੁੱਖ ਪ੍ਰਚਾਰਕ ਪ੍ਰੋਫੇਟ ਬਜਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਵਿਸ਼ਵ ਸ਼ਾਂਤੀ ਦੀ ਪ੍ਰਾਰਥਨਾ ਕੀਤੀ। ਇਸ ਮੌਕੇ ਪੂਰੇ ਪੰਜਾਬ ਤੋਂ ਪਾਸਟਰ ਸਾਹਿਬਾਨ, ਸਮੂਹ ਸੰਗਤਾਂ ਅਤੇ ਪਾਸਟਰ ਡੈਨੀਅਲ ਜੌਨ, ਆਰ.ਕੇ. ਇੰਦਰਦਸ, ਪ੍ਰਧਾਨ ਸਲਾਮ ਮਸੀਹ, ਯੂਥ ਪ੍ਰਧਾਨ ਇਮੈਨੂਅਲ ਜੌਨ, ਪ੍ਰਧਾਨ ਰੌਕੀ ਜੌਨ, ਪਾਸਟਰ ਬੁਆ ਮਸੀਹ ਹਾਜ਼ਰ ਸਨ।
ਕਿਉਂਕਿ ਇਹ ਇਹਨਾਂ ਦਿਨਾਂ ਦੇ ਅੰਦਰ ਪੂਰੇ ਵਰਲਡ ਦੇ ਅੰਦਰ ਕ੍ਰਿਸਮਸ ਡੇ ਦਿਹਾੜਾ ਮਸੀਹ ਭਾਈਚਾਰਾ ਬੜੀਆਂ ਖੁਸ਼ੀਆਂ ਤੇ ਸਰਧਾ ਨਾਲ ਮਨਾ ਰਿਹਾ ਹੈ। ਤਾਂ ਅੱਜ ਸਾਡੇ ਵਾਸਤੇ ਇੱਕ ਹੋਰ ਵੀ ਬੜੀ ਮਾਣ ਦੀ ਗੱਲ ਹੈ ਕਿ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਵੱਲੋਂ ਪ੍ਰੋਫਟ ਬਜਿੰਦਰ ਜੀ ਔਰ ਪ੍ਰੋਫਟ ਅਰਵਿੰਦਰ ਜੀ ਅੱਜ ਸਾਡੇ ਕੋਲ ਆਏ ਨੇ।
सच्चे परमेश्वर के सच्चे प्रेम को हम पूरे जगत में पहुंचाएं। जो आत्माएं प्रभु को नहीं जानती, वो प्रभु को जानने पाएं और उसके बलिदान के बारे में और उसके बलिदान के द्वारा हम सब ने, हर एक मनुष्य ने उद्धार को प्राप्त किया।
ਵੈਸ਼ਨੋ ਭਜਨ ਮੰਡਲੀ ਵੱਲੋਂ ਸਾਲਾਨਾ 29ਵਾਂ ਜਾਗਰਣ 30 ਦਸੰਬਰ ਨੂੰ ਸ਼ਰਧਾ ਭਾਵਨਾ ਨਾਲ ਨਿਊ ਜਵਾਹਰ ਨਗਰ ਫੇਜ਼ 2 ਬਟਾਲਾ ਰੋਡ ਵਿਖੇ ਮਨਾਇਆ ਜਾਵੇਗਾ। ਇਸ ਦੇ ਤਹਿਤ 19 ਦਸੰਬਰ ਨੂੰ ਝੰਡਾ ਲਗਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਵਾਰਡ ਨੰਬਰ 18 ਦੇ ਪ੍ਰਧਾਨ ਤਿਲਕ ਰਾਜ, ਹੈਪੀ ਤੁਨਾ, ਜੁਗਲ ਕਿਸ਼ੋਰ, ਗੁਲਸ਼ਨ ਕੁਮਾਰ, ਅਸ਼ੋਕ ਕੁਮਾਰ, ਦੀਪਕ ਪਾਟੀਆ ਸਮੇਤ ਇਲਾਕਾ ਨਿਵਾਸੀ ਹਾਜ਼ਰ ਸਨ।
ਇਹ ਵੈਸ਼ਨੋ ਭਜਨ ਮੰਡਲੀ ਸਾਡੀ ਸਭਾ ਆ। ਇਹ ਸਾਲਾਨਾ ਜਿਹੜਾ ਜਾਗਰਣ ਹੈ, ਹਮੇਸ਼ਾ ਇੱਕ ਸੰਗਤ ਦੇ ਪਿਆਰ ਦੇ ਨਾਲ 29ਵਾਂ ਜਗਰਾਤਾ ਜਿਹੜਾ ਹੈਗਾ ਆਪਣਾ ਕਰਵਾਉਣ ਜਾ ਰਹੇ ਹਾਂ। ਅੱਜ ਉਹਦੇ ਸੰਬੰਧ ਦੇ ਵਿੱਚ ਆਪਾਂ ਝੰਡਾ ਲਗਾਇਆ। ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਜੀ, ਸਾਰੇ ਆਉਣ ਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਮਹਾਰਿਸ਼ੀ ਦਇਆਨੰਦ ਧਾਮ ਆਰਿਆ ਸਮਾਜ ਮੰਦਿਰ ਹੰਸਲੀ ਬਾਜ਼ਾਰ ਦੇ ਮੁਖੀ ਓਮ ਪ੍ਰਕਾਸ਼ ਦੀ ਪ੍ਰਧਾਨਗੀ ਹੇਠ ਜਿੱਥੇ ਲਗਾਤਾਰ 3 ਸਾਲਾਂ ਤੋਂ ਹਰ ਮਹੀਨੇ ਲੋੜਵੰਦ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਹੈ, ਉਸੇ ਤਹਿਤ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਪ੍ਰਧਾਨ ਬਾਲ ਕ੍ਰਿਸ਼ਨ ਸ਼ਰਮਾ ਵੱਲੋਂ ਰਾਸ਼ਨ ਦੀ ਵੰਡ ਕੀਤੀ ਗਈ। ਇਸ ਮੌਕੇ ਦਵਿੰਦਰ ਸ਼ਰਮਾ, ਸੰਦੀਪ ਕੁਮਾਰ, ਅਰਜੁਨ ਕੁਮਾਰ, ਸੁਲਖਨਾ ਸਮੇਤ ਕਈ ਲੋਕ ਮੌਜੂਦ ਸਨ।
जिनके कारण आज हम लोगों को भी आने का मौका मिलता है, थोड़ा बहुत सेवा का भी मौका मिलता है, सो हम इनके बहुत बहुत आभारी हैं।
राशन वितरण कार्यक्रम जो 3 वर्ष से चल रहा है, वो संपन्न हो रहा है 3 साल से। उसमें विभिन्न संस्थाओं का योगदान है, समाज के सभी वर्गों का योगदान है।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਰਮਾਇਣ ਪਾਠ ਕੀਤੇ ਜਾ ਰਹੇ ਹਨ। ਵੱਡੀ ਗਿਣਤੀ ਵਿੱਚ ਲੋਕ ਭਾਗ ਲੈ ਕੇ ਪਾਠ ਕਰ ਰਹੇ ਹਨ।
ਪ੍ਰਭੂ ਪ੍ਰੇਮਿਓ, ਠਾਕੁਰ ਜੀ ਕਾਲ ਬਿੰਦ ਗਿਰੇ, ਪੁਨੀ ਪ੍ਰਯਾਸ ਬਿਨੁ ਸੋ ਤਨੁ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ 11 ਫਰਵਰੀ 2024 ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਦਦਾਸ ਜੀ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸੇ ਸੰਬੰਧ ਵਿੱਚ 9 ਫਰਵਰੀ 2024 ਨੂੰ ਸ਼ੋਭਾ ਯਾਤਰਾ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਜੀ ਤੋਂ ਕੱਢੀ ਜਾਵੇਗੀ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹੋਤਸਵ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਹਨ। ਇਸ ਤਹਿਤ 20 ਦਸੰਬਰ ਨੂੰ ਪ੍ਰਭਾਤ ਫੇਰੀ ਮੋਹਕਮਪੁਰਾ ਤੋਂ ਕੱਢੀ ਗਈ। ਪ੍ਰਾਚੀਨ ਮੰਦਿਰ ਠਾਕੁਰ ਦੁਆਰਾ ਲੋਹਗੜ੍ਹ ਗੇਟ ਬਗੀਚੀ ਪੈੜਾਮਾਲ ਵਿਖੇ 14 ਦਸੰਬਰ ਤੋਂ 21 ਦਸੰਬਰ ਤੱਕ ਸ਼੍ਰੀਮਦ ਭਾਗਵਤ ਕਥਾ ਸ਼੍ਰੀ ਗੋਵਿੰਦ ਕ੍ਰਿਸ਼ਨ ਸ਼ਾਸਤਰੀ ਜੀ ਵਰਿੰਦਾਵਨ ਵਾਲੇ ਕਰ ਰਹੇ ਹਨ। ਇਸ ਮੌਕੇ ਰਾਜੇਸ਼ ਸ਼ਰਮਾ, ਰੁਬੀਨਾ ਕਪੂਰ, ਮੰਦਿਰ ਦੇ ਸਕੱਤਰ ਰਿਸ਼ੀ ਕਪੂਰ, ਰਾਜਿੰਦਰ ਕੁਮਾਰ, ਦਿਵੇਸ਼ ਕਟਾਰੀਆ ਸਮੇਤ ਕਈ ਲੋਕ ਹਾਜ਼ਰ ਸਨ।
खूब डुबकी आचार आया हुआ था, गंगा जल को नीचे रखा और अपना लोक कुत्ता पी गया है उसको गड़वी के लोटे के गंगा जल।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਜੰਡਿਆਲਾ ਗੁਰੂ ਵਿਖੇ ਪੁਲਿਸ ਤੇ ਹੋਈ ਗੋਲੀਬਾਰੀ ਦੌਰਾਨ ਇੱਕ ਗੈਂਗਸਟਰ ਢੇਰ। ਥਾਣਾ ਮੋਹਕਮਪੁਰਾ ਪੁਲਿਸ ਨੇ 110 ਚਾਈਨਾ ਡੋਰ ਦੇ ਗੱਟੂ ਕੀਤੇ ਬਰਾਮਦ। ਰਾਹੀ ਸਕੀਮ ਤੋਂ ਵਾਂਝੇ ਆਟੋ ਚਾਲਕ ਨਗਰ ਨਿਗਮ ਅੰਮ੍ਰਿਤਸਰ ਵਿਖੇ ਰਾਹੀ ਦਫ਼ਤਰ ਨੂੰ ਕਰ ਸਕਦੇ ਹਨ ਸੰਪਰਕ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।